ਸੋਚ ਕੇ ਦੇਖੋ ਵੀ ਮੈਨੂੰ ਸਾਰੀ ਇੰਡਸਟਰੀ ਨੰਗੀ ਕਿਉਂ ਕਰਨੀ ਪਈ। ਹਲੇ ਮੈਂ ਬਹੁਤ ਲਿਮਟ ਵਿੱਚ ਬੋਲਦਾ, ਮੈਂ ਕੋਈ ਇਦਾਂ ਦੀ ਗੱਲ ਨਹੀਂ ਕਰਦਾ ਜਿਹਦੇ ਨਾਲ ਇਹਨਾਂ ਦਾ ਕੋਈ ਘਰ ਟੁੱਟ ਜਾਵੇ। ਬਹੁਤ ਲਿਮਟ ਵਿੱਚ ਰਹਿ ਕੇ ਬੋਲ ਰਿਹਾ, ਪਰ ਫੇਰ ਵੀ ਇਹ ਨੈਗੇਟਿਵਿਟੀ ਫੈਲਾ ਰਹੇ ਆ। ਅੱਜ ਉਹਨਾਂ ਸਾਰਿਆਂ ਦੀਆਂ ਫੋਟੋਆਂ ਲਾ ਕੇ, ਨਾਂ ਲੈ ਕੇ ਗੱਲ ਦੱਸਦਾ ਵੀ ਜਿਨ੍ਹਾਂ ਜਿਨ੍ਹਾਂ ਨੂੰ ਕੰਮ ਦਵਾਇਆ। ਇਹਨਾਂ ਚੋਂ ਇੱਕ ਵੀ ਮਾਈ ਦਾ ਲਾਲ ਦੱਸੇ ਵੀ ਜਿਹਤੋਂ ਮੈਂ ਪੈਸੇ ਲਏ ਹੋਣ ਜਾਂ ਮੈਂ ਕਿਹਾ ਹੋਵੇ। ਇੱਕ ਅੱਧੇ ਬੰਦੇ ਨਾਲ ਮੇਰਾ ਪੰਗਾ ਆ। ਇਹ ਬੰਦਿਆਂ ਨੂੰ ਤਾਂ ਕੰਮ ਦਵਾ ਕੇ ਰੱਖਦਾ ਵੀ ਆਪਣੇ ਕਮਰੇ 'ਚ ਰਿਹਾ, ਜਿੱਦਾਂ ਦੇ ਆਰਡਰ ਮੇਰੇ ਹੁੰਦੇ ਸੀ ਖਾਣੇ ਦੇ ਮਹਿੰਗੇ, ਉਹ ਮੈਂ ਇਹਨਾਂ ਨੂੰ ਖਿਲਾਉਂਦਾ ਵੀ ਰਿਹਾ। ਮੈਂ ਕੌਣ ਹੈ? ਕਰਨ ਵਾਲੀ ਕੁਦਰਤ ਹੈ, ਕੁਦਰਤ ਕਰਾਉਂਦੀ ਰਹੀ ਆ, ਪਰ ਫਿਰ ਵੀ ਇਹ ਨੈਗੇਟਿਵਿਟੀ ਫੈਲਾਉਣ। ਪਰ ਇਹਨਾਂ ਨੂੰ ਸਿਆਣੇ ਮੈਂ ਕਿਉਂ ਨਹੀਂ ਮੰਨਦਾ? ਆਪਣੇ ਪੰਜਾਬੀਆਂ ਨੇ ਐਡਾ ਕੁ ਗੰਦ ਘੋਲ ਲਿਆ ਵੀ ਅੱਧਾ ਪੰਜਾਬ ਆ ਸਮਰੇ ਦੇ ਖਿਲਾਫ ਕੰਪਲੇਂਟ ਦੇ ਸਕਦਾ। ਲੋਕਾਂ ਦੇ 3-3 ਸਾਲ ਤੋਂ ਬੱਚੇ ਪੜ੍ਹਨ ਨਹੀਂ ਗਏ ਨੇ, ਅਸੀਂ ਗੇਮ ਕਰਕੇ ਲੋਕਾਂ ਨੂੰ ਘੁਮਾ ਲਿਆ। ਨਾ ਲੋਕ ਇਹਤੇ ਕੰਪਲੇਂਟ ਕਰ ਸਕਦੇ ਆ ਤੇ ਨਾ ਇਹਦੇ ਬਾਰੇ ਕੋਈ ਬੋਲ ਸਕਦੇ ਆ। ਤੇ ਕੁਛ ਚੈਨਲ ਇਹਨੂੰ ਬਹੁਤ ਸਿਆਣਾ ਕਹਿੰਦੇ ਆ, ਉਹਨੀ ਇਹਨਾਂ ਤੋਂ ਪੈਸੇ ਖਾਣੇ ਆ ਜਾਂ ਕਿੱਦਾਂ ਮੈਨੂੰ ਨਹੀਂ ਪਤਾ, ਤੇ ਗੋਲ ਮਟੋਲ ਗੱਲਾਂ ਕਰਦੇ ਆ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਮਸਲੇ ਦੋ ਆ ਜੀ, ਇੱਕ ਸਮਰੇ ਵਾਲਾ ਜਿਹਨੇ ਮੁੱਖ ਮੰਤਰੀ ਪੰਜਾਬ ਦੀਆਂ ਵੀਡੀਓ ਲੀਕ ਕੀਤੀਆਂ, ਤੇ ਦੂਜਾ ਐਕਟਰਾਂ ਦੇ ਬਾਰੇ ਜਿਹੜੇ ਮੇਰੇ ਬਾਰੇ ਕੋਈ ਗੱਲ ਕਰਦੇ ਆ। ਅੱਜ ਮੈਂ ਉਹਨਾਂ ਬੰਦਿਆਂ ਦੀਆਂ ਫੋਟੋਆਂ ਲਾ ਕੇ, ਨਾਂ ਲੈ ਕੇ ਤੁਹਾਨੂੰ ਦੱਸ ਰਿਹਾ ਵੀ ਕਿਹਨਾਂ ਕਿਹਨਾਂ ਨੂੰ ਕੰਮ ਦਵਾਇਆ। ਬਹੁਤੇ ਵਿੱਚੋਂ ਰਹਿ ਜਾਣੇ ਆ, ਬਹੁਤ ਸੀਗੇ, ਥੋੜੇ ਮੇਨ ਮੇਨ ਬੰਦਿਆਂ ਦੀ ਗੱਲ ਕਰਦਾ। ਤੇ ਭਾਈ ਇਹ ਬੰਦੇ ਗੁੱਸਾ ਨਾ ਕਰਨ, ਮੈਂ ਇਹਨਾਂ ਤੋਂ ਪਹਿਲਾਂ ਹੀ ਮਾਫੀ ਮੰਗਦਾ। ਮੇਰੇ ਤੇ ਕੋਈ ਗੱਲ ਆ ਗਈ, ਪਹਿਲਾਂ ਮੈਂ ਕੀ ਕਹਿੰਦਾ ਸੀ, ਚਲੋ ਕੋਈ ਗੱਲ ਨਹੀਂ, ਆਪਣੇ ਦੋਸਤ ਬਦਨਾਮ ਨਹੀਂ ਹੋਣੇ ਚਾਹੀਦੇ, ਪਰ ਨਹੀਂ, ਆਪਣੇ ਆਪ ਨੂੰ ਆਪਣੀ ਗੱਲ ਖੁਦ ਕਰਨੀ ਪੈਣੀ ਆ। ਜੇ ਸਾਡੇ ਬਾਰੇ ਤੁਸੀਂ ਨਹੀਂ ਬੋਲਦੇ ਜਿਨ੍ਹਾਂ ਲਈ ਅਸੀਂ ਕੁਝ ਕੀਤਾ ਹੋਵੇ। ਪਹਿਲੀ ਵਾਰ ਵੀਡੀਓ ਬਣਾਉਣ ਲੱਗਿਆ ਮੈਂ ਆਹ ਟੀ-ਸ਼ਰਟ ਪਾਈ ਸੀ ਭਗਤ ਸਿੰਘ ਵਾਲੀ, ਤੇ ਅੱਜ ਫੇਰ ਉਹੀ ਪਾਈ ਆ ਤਾਂ। ਤੇ ਮੋਹਰੇ ਆ ਭਾਈ ਸਾਹਿਬ ਬਹੁਤ, ਸਮਰਾ ਸਾਹਿਬ ਬਹੁਤ ਵੱਡੇ ਨੇ। ਇਹ ਤੁਸੀਂ ਸਮਰਾ ਸਾਹਿਬ, ਤੁਸੀਂ ਭੁੱਕੀ ਦੀ ਬਾਤ ਘਾਟ 'ਚ ਇਹ ਨਾ ਸੋਚ ਲਓ ਤੁਹਾਤੋਂ ਵੀ ਮਾਫੀ ਮੰਗਦਾ, ਉਹਨਾਂ ਤੋਂ ਮੰਗੀ ਹੈ। ਤੁਸੀਂ ਜੋ ਕਰਤੂਤਾਂ ਕੀਤੀਆਂ ਲੋਕਾਂ ਨਾਲ, ਉਹ ਵੀ ਮੈਂ ਜ਼ਾਹਰ ਕਰੂੰਗਾ। ਜੇ 7 ਮਿੰਟ ਤੋਂ 6.5 ਮਿੰਟ ਤੋਂ ਉੱਪਰ ਵੀਡੀਓ ਹੋ ਗਈ, ਮੈਂ ਕੱਟ ਦੇਣੀ ਹੈ, ਫਿਰ ਅਗਲੀ ਵੀਡੀਓ 'ਚ ਦੇਖ ਲਿਓ। ਤੇ ਕਹਾਣੀ ਸ਼ੁਰੂ ਕਰਦੇ ਜੀ ਫਿਲਮਾਂ ਤੋਂ। ਫਿਲਮਾਂ 'ਚ ਸਭ ਤੋਂ ਪਹਿਲਾਂ ਮੁੰਬਈ ਮੈਂ ਗਿਆ ਜੀ। ਮੁੰਬਈ ਕੁਮਾਰ, ਜਿਹਦੇ ਅੱਜ ਬੜੇ ਬੜੇ ਗਾਣੇ ਆਉਂਦੇ ਆ, ਬੇਸ਼ਰਮ ਰੰਗ ਜਾਂ ਕੁਝ ਹੋਰ। ਇਹ ਬੰਦਾ ਉਦੋਂ ਕੁਝ ਨਹੀਂ ਸੀ ਜਿਹਦੇ ਨਾਲ ਮੈਂ ਹੁੰਦਾ ਸੀ ਜਾਂ ਜੇ ਉਹ ਮੇਰੇ ਨਾਲ ਹੁੰਦਾ ਸੀ। ਅਸੀਂ ਜਦੋਂ ਇਕੱਠੇ ਸੀ, ਇਹਦੇ ਕੋਈ ਕੋਈ ਗਾਣੇ ਆਉਂਦੇ ਸੀ, ਕਿਵੇਂ ਕਰਦੇ ਸੀ, ਕੀ ਹਿਸਾਬ ਕਿਤਾਬ ਸੀ, ਇਹ ਬੰਦਾ ਦੱਸ ਦੇਵੇ। ਕਦੀ ਮੈਂ ਇਹਦੇ ਤੋਂ ਕੁਝ ਲਿਆ? ਜੇ ਇਹਨੇ ਆਪਣਾ ਫੋਨ ਵੀ ਕਦੀ ਵੇਚਿਆ ਤੇ ਉਹ ਮੈਨੂੰ ਉਨੇ ਰੇਟ ਤੇ ਮਿਲਿਆ ਜਿੰਨਾ ਬਾਕੀ ਤੇ ਆ, ਹਨਾ। ਮੈਂ ਕੁਛ ਇਸ ਬੰਦੇ ਤੋਂ ਨਹੀਂ ਲਿਆ, ਪਰ ਸਾਥ ਦਿੱਤਾ। ਪਰ ਜਿੱਦਾਂ ਹੀ ਇਹ ਬੰਦਾ ਬਣਿਆ ਕੁਛ ਥੋੜਾ ਜਿਹਾ ਨਾਂ ਹੋਇਆ, ਨਾਲ ਹੀ ਪੁਰਾਣੇ ਸਾਰੇ ਛੱਡੇ, ਨਵੇਂ ਫੜ ਲਏ। ਸ਼ਾਇਦ ਇਹ ਆਪਣੀ ਥਾਂ ਠੀਕ ਹੋ ਸਕਦਾ, ਇਸ ਕਰਕੇ ਕਿਉਂਕਿ ਜਿੰਨਿਆਂ ਨੂੰ ਮੈਂ ਕੰਮ ਦਵਾਇਆ, ਮੈਂ ਉਂਗਲੀਆਂ ਫੜੀਆਂ, ਮੈਂ ਉਹਨਾਂ ਦਾ ਸਾਥ ਦੇਣ ਲੱਗਾ ਤੇ ਉਹਨੇ ਉਂਗਲੀ ਖਿੱਚ ਲਈ ਪਿੱਛੇ ਨੂੰ। ਨਹੀਂ ਕਰਨਾ ਚਾਹੀਦਾ। ਨਾਂ ਪਹਿਲਾਂ ਕੁਮਾਰ ਦਾ ਹੋ ਗਿਆ, ਇਹ ਜਵਾਬ ਦੇ ਕੇ ਦੱਸਦਾ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆ ਨਿਸ਼ਾਨ ਭੁੱਲਰ, ਨਿਸ਼ਾਨ ਭੁੱਲਰ ਨੂੰ ਲੈ ਨਹੀਂ ਰਿਹਾ ਸੀ ਉਹ ਜਤਿੰਦਰ ਮੋਹਰ, ਮੈਂ ਧੱਕੇ ਨਾਲ ਲਿਆ ਕਿਉਂਕਿ ਮੇਰੀ ਉਹ ਸੁਣਦਾ ਸੀ। ਨਾ ਉਹ ਲੈ ਰਿਹਾ ਸੀ ਕਰਤਾਰ ਚੀਮੇ ਨੂੰ। ਕਰਤਾਰ ਚੀਮਾ ਦੇਖ ਲਓ, ਇਹ ਜੱਫੀਆਂ ਤਾਂ ਪੈ ਰਹੀਆਂ ਕਿਉਂਕਿ ਅਰਜਨ ਬਾਜਵੇ ਨੂੰ ਸਿਕੰਦਰ ਦੇ ਲਈ ਇਹ ਫਾਈਨਲ ਕਰਨ ਆ ਗਿਆ ਸੀ ਮੁੰਬਈ। ਪਿੱਛੇ ਕਰਤਾਰ ਆਇਆ ਤੇ ਮੇਰੇ ਘਰੇ ਬਹਿ ਕੇ ਗੱਲਾਂ ਹੋਈਆਂ। ਉਹਨੂੰ ਪਤਾ ਸੀ ਕਰਤਾਰ ਨੂੰ ਕਿ ਮੇਰੇ ਤੋਂ ਇਹ ਮੇਰੀ ਸੁਣਦਾ ਹੈ। ਚੱਲਦਾ ਕਾਹਨੂੰ ਕਹਿਣਾ, ਸੁਣਦਾ ਕਹਿ ਲਓ। ਜਦੋਂ ਇਹ ਬੰਦੇ ਨੇ, ਜਤਿੰਦਰ ਮੋਹਰ ਨੇ ਕਿਸੇ ਨੂੰ ਵਰਤਣਾ ਹੁੰਦਾ, ਬਹੁਤ ਮਿੱਠਾ ਸਾਊ ਰਹਿੰਦਾ ਹੈ ਤੇ ਫਿਲਮ ਬਣਾ ਕੇ ਪੈਸੇ ਕਮਾ ਕੇ, ਇੱਕ ਫਿਲਮ ਦੱਸ ਦਿਓ ਜਿਹਦੇ 'ਚ ਪ੍ਰਮੋਸ਼ਨ 'ਚ ਸੀਗਾ ਇਹ। ਪ੍ਰੋਡਿਊਸਰਾਂ ਤੋਂ ਅਲੱਗ ਕਿਉਂ ਹੋ ਗਿਆ ਖਾ ਕੇ? ਲੋਕ ਫੇਰ ਇਹਦੇ ਵੜਦੇ ਆ ਵਿੱਚ ਨੂੰ, ਕਿਉਂਕਿ ਲੋਕਾਂ ਨੂੰ ਗੱਪੀ ਲੋਕ ਪਸੰਦ ਹੈ, ਚੰਗੇ ਲੋਕ ਪਸੰਦ ਨਹੀਂ। ਸਾਡੇ ਚੈਨਲ ਤੇ ਵੀ ਇਹ ਸਾਰਾ ਬੇੜਾ ਕਿਹਨੇ ਬੰਦੇ ਨੇ ਬਿਠਾਇਆ? ਜਿਹਨੇ ਕਮੈਂਟ ਪਾਇਆ ਤੇ ਇੱਕ ਬੰਦੇ ਨੇ ਬੋਲਿਆ ਕਿ ਤੂੰ ਪੈਸੇ ਲੈ ਕੇ ਭੱਜ ਗਿਆ। ਚਲੋ ਜੀ, ਕਰਤਾਰ ਹੁਣੀ ਲੰਘ ਗਏ। ਇਸ ਤੋਂ ਬਾਅਦ ਆ ਜਾਂਦਾ ਰਾਜ। ਇਹਨੂੰ ਪੁੱਛ ਲਿਓ ਤੇ ਕਦੀ ਮੈਂ, ਹਾਲਾਂਕਿ ਮੇਰੇ ਕੋਲ ਰਿਕਾਰਡਿੰਗਾਂ ਆ ਗਈਆਂ, ਕਈਆਂ ਨੂੰ ਮੈਂ ਫੋਨ ਕਰ ਲਿਆ, ਰਿਕਾਰਡਿੰਗਾਂ ਕੋਈ ਕਹੂਗਾ ਤਾਂ ਲਾ ਦਾਂਗੇ, ਸਬੂਤ ਮੇਰੇ ਕੋਲ ਹੈ। ਜੇ ਬੱਸ ਚੱਲਿਆ, ਮੇਰੇ ਕੋਲ ਕੋਈ ਫੋਨ ਦੂਜਾ ਆਇਆ ਤਾਂ ਮੈਂ ਐਂਡ ਚ ਲਾ ਜਾਊਂਗਾ। ਤੇ ਇਹ ਤੇ ਇਹਦੇ ਨਾਲ ਹੈ ਚੰਨੀ, ਚੰਨੀ ਮੁੰਡਾ ਨਹੀਂ ਰਿਹਾ। ਸੋਚ ਕੇ ਦੇਖੋ, ਇਹ ਦੋਨਾਂ ਨੂੰ ਮੈਂ, ਚੰਨੀ ਨੂੰ ਤਾਂ ਮੁੰਬਈ ਦੇ ਵਿੱਚ ਵੀ ਪਹਿਲੇ ਸੀਰੀਅਲ 'ਚ ਮੈਂ ਕੰਮ ਦਵਾਇਆ ਸੀ। ਜੇ ਕਿਸੇ ਨੂੰ ਸ਼ੱਕ ਹੋਵੇ, ਪੰਜਾਬ 'ਚ ਪੰਜਾਬ PTC channel ਤੇ ਇੱਕ ਅਮਨ ਕਰਕੇ ਇਹਨੇ ਉਹਨੂੰ ਕਹਿ ਕੇ ਭੇਜਿਆ ਸੀ ਕਿ ਉਸ ਬੰਦੇ ਨੂੰ ਮਿਲੀਂ, ਉਹ ਕੰਮ ਦਿਲਾਊਗਾ। ਮੋਟਾ ਜਿਹਾ, ਗੁਗਲੂ ਜਿਹਾ, ਐਨਕਾਂ ਲਾ ਕੇ ਰੱਖਦਾ, ਫੋਟੋ ਹੈ ਨਹੀਂ ਮੇਰੇ ਕੋਲ। ਤੇ ਚੰਨੀ ਨੂੰ ਪੰਜਾਬ ਵੀ ਕੰਮ ਦਵਾਇਆ ਹਨਾ, ਰਾਜ ਆ ਇਹਦੇ ਨਾਲ ਬੁੱਟਰ ਹਨਾ, ਸੁਖਵਿੰਦਰ ਰਾਜ ਤੇ ਆ ਨਾਲ ਚੰਨੀ। ਇਹਦੀ ਰਿਕਾਰਡਿੰਗ ਵੀ ਆ, ਇਹਨਾਂ ਨੇ ਕਿਹਾ ਵੀ ਨਹੀਂ, ਸਾਤੋਂ ਨਹੀਂ ਪੈਸੇ ਲਏ। ਤੇ ਮੈਂ ਕਿਸੇ ਬੰਦੇ ਤੋਂ ਕਦੀ ਪੈਸੇ ਨਹੀਂ ਲਏ। ਹੱਲੇ ਤਾਂ ਇਹ ਦੋ ਚਾਰ ਹੋਏ ਨੇ ਨਾ, ਇਸ ਤੋਂ ਬਾਅਦ ਨਿਸ਼ਾਨ ਭੁੱਲਰ ਤੁਹਾਨੂੰ ਚਲੋ ਦੱਸਤਾ ਮੈਂ। ਫਿਰ ਆਹ ਤੋਤੀ ਲੈ ਲਓ ਜੀ, ਤੋਤੀ ਭਾਈ ਸਾਹਿਬ ਦਾ, ਹਾਂ ਇਹਨਾਂ ਦਾ ਇੱਕ ਹੈ ਇਹ ਤੋਤੀ ਭਾਈ ਸਾਹਿਬ ਨੇ ਜਿੱਦਣ ਮੇਰੇ ਨਾਲ ਗੱਲ ਕੀਤੀ ਕਿ ਮੈਨੂੰ ਕੰਮ ਦਵਾਏ ਫਿਲਮ 'ਚ, ਉਦਣ ਇਹ ਬੰਦੇ ਦੇ ਮੈਂ ਘਰੇ ਗਿਆ ਸੀ। ਇਹ ਦਿਲਾਵਰ ਭਾਈ ਦੇ ਨਾਲ ਰੂਮ ਸ਼ੇਅਰ ਕਰਦਾ ਸੀ, ਦਿਲਾਵਰ ਸਿੱਧੂ ਨਾਲ ਸ਼ਾਇਦ। ਉਹ ਹੈ ਨਹੀਂ ਸੀ ਉੱਥੇ, ਇਹਨੇ ਬੋਤਲ ਲਿਆਂਦੀ ਹੋਈ ਸੀ ਕੋਈ, ਉਹ ਮੈਂ ਕੋਈ ਵੀ ਪੀਂਦਾ ਨਹੀਂ, ਉਹਦੇ ਕਰਕੇ ਮੈਂ ਪੀ ਲਈ। ਉਹ ਬੋਤਲ ਜ਼ਰੂਰ ਇਹਨੇ ਪਿਲਾਈ ਮੈਨੂੰ, ਪੀ ਮੈਂ ਬੋਤਲ ਹੀ ਗਿਆ ਸੀ, ਐਵੇਂ ਮੈਂ ਕਹਿ ਦਾਂ, ਪਰ ਮੈਂ ਇਦਾਂ ਦਾ ਹੀ ਆ, ਮੈਨੂੰ ਚੜ੍ਹਦੀ ਨਹੀਂ ਸੀ। ਫਿਰ ਮੈਂ ਉਸ ਤੋਂ ਬਾਅਦ ਗੱਡੀ ਲੈ ਕੇ ਗਿਆ ਵੀ ਜੀ। ਤੇ ਉਹ ਚਲੋ ਹੁਣ ਤਾਂ ਮੈਂ ਪੀਂਦਾ ਨਹੀਂ। ਉਹ ਇਸ ਬੰਦੇ ਦਾ ਇਹ ਹੈ ਜੀ ਹਿਸਾਬ ਕਿਤਾਬ। ਇਹਦੇ ਛੋਟੇ ਭਰਾ ਨੂੰ ਵੀ ਕੰਮ ਦਿਲਾਇਆ। ਇਸ ਤੋਂ ਉੱਪਰ ਇੱਕ ਫਗਵਾੜੇ ਦਾ ਬੰਦਾ ਸੀ, ਆਹ ਫੋਟੋ ਦੇਖ ਸਕਦੇ ਆ, ਰਕੇਸ਼ ਇਹਦਾ ਨਾਂ ਹੈ ਸ਼ਰਮਾ, ਬਹੁਤ ਵੱਡੇ ਥੀਏਟਰ ਵਾਲੇ ਮੈਡਮ ਹੈ, ਉਹਨਾਂ ਦਾ ਬੇਟਾ, ਇਹ ਨਹੀਂ ਰਿਹਾ ਦੁਨੀਆ ਤੇ। ਮੁੰਬਈ ਆਇਆ ਸਟਰਗਲ ਕਰਨ। ਇਹ ਰਾਮ ਔਜਲੇ ਦੇ ਨਾਲ ਮੈਨੂੰ ਮਿਲਿਆ ਜਦੋਂ ਇਹਨਾਂ ਦੇ ਘਰ ਅਸੀਂ ਰਾਤ ਨੂੰ ਗਏ, ਬੜਾ ਕੁਝ ਹੋਇਆ। ਉਸ ਤੋਂ ਬਾਅਦ ਅਸੀਂ ਅਲੱਗ ਹੋ ਗਏ। ਇਹ ਮੁੰਡੇ ਨੂੰ ਜਦੋਂ ਪਤਾ ਲੱਗਾ ਮੈਂ ਵੀਰੱਪਨ ਕਰਦਾ, ਮੇਰਾ ਅਖਬਾਰ ਛਪ ਗਿਆ, ਇਹਨੇ ਮੈਨੂੰ ਫੋਨ ਕੀਤਾ। ਮੈਂ 1971 ਦੀ ਸ਼ੂਟਿੰਗ ਕਰਦਾ ਸੀ ਮਨਾਲੀ।
ਕਹਿੰਦਾ, ਭਰਾ ਮੇਰੇ, ਹੱਥ ਜੋੜ ਕੇ ਕਹਿੰਦਾ, ਭਾਵੇਂ ਮੈਨੂੰ ਕਰਾਊਡ ਹੀ ਦਵਾ ਦੇ, ਮੈਂ ਅੱਕ ਗਿਆ, ਮੈਂ ਡਿਪਰੈਸ਼ਨ 'ਚ ਹੈ। ਤੁਸੀਂ ਯਕੀਨ ਮੰਨਿਓ, ਨਰਿੰਦਰ ਨੀਨਾ ਉੱਥੇ ਕੰਮ ਕਰਦੇ ਸੀ ਪੰਜਾਬ ਦੇ। ਇਹ ਭਾਈ ਸਾਹਿਬ, ਇਹਨਾਂ ਨੂੰ ਕਹਿ ਕੇ, ਮੈਂ ਕਹਾ ਕੇ ਬੰਦੇ ਨੂੰ ਉੱਥੇ ਕਰਾਊਡ 'ਚ ਪਾਇਆ, 30 ਦਿਨ ਕੰਮ ਦਵਾਇਆ। ਇਹ ਤਾਂ ਚਲੋ ਹੁਣ ਨਹੀਂ ਦੱਸ ਸਕਦਾ। ਆਹ ਜਿੰਨੇ ਹੈਗੇ ਇਹ ਦੇਖ ਲਓ। ਫਿਰ ਆਹ ਜਿਹੜਾ ਮੁੰਡਾ ਹੈਗਾ ਇੱਕ ਵਿਕਰਮ, ਇਹਨੂੰ ਤੋਤੀ ਲੈ ਕੇ ਆਇਆ, ਗੁਰਪ੍ਰੀਤ ਤੋਤੀ ਲੈ ਕੇ ਆਇਆ, ਇਹਨੂੰ ਵੀ ਗਨ ਐਂਡ ਗੋਲ 'ਚ ਕੰਮ ਦਵਾਇਆ, ਕੋਈ ਨਾਂ ਲੈ ਦੇ ਮੇਰਾ, ਹਨਾ। ਇਹਨਾਂ ਦੀ ਗੱਡੀ ਇੱਕ ਦਿਨ ਜ਼ਰੂਰ ਵਰਤੀ ਆ ਮੈਂ, ਬਸ ਹੋਰ ਕੁਛ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਰਲ ਕੇ ਫਿਲਮ ਵੀ ਬਣਾਈ, ਨਹੀਂ ਕਦੀ ਸੋਚਿਆ ਕਿ ਉਹ ਬੰਦਾ ਨਹੀਂ ਆਇਆ। ਭਾਈ, ਜਿਹਨੇ ਤੁਹਾਡੇ ਤੇ ਅਹਿਸਾਨ ਕੀਤਾ ਹੋਵੇ ਨਾ, ਅਸੀਂ ਸੋਚਦੇ ਹਾਂ, ਭਾਵੇਂ ਉਹ ਸਾਡੇ ਨਾਲ ਬੋਲਦਾ ਹੋਵੇ, ਨਾ ਬੋਲਦਾ ਹੋਵੇ, ਕੰਮ ਨਹੀਂ ਚਾਹੀਦਾ ਹੁਣ ਇਹਨਾਂ ਤੋਂ ਉੱਪਰ। ਹੁਣ ਤਾਂ ਕੱਪੜੇ ਲਾਹੁਣ ਲੱਗ ਪਏ। ਕਿੰਨੇ ਬੰਦੇ ਦੱਸਤੇ ਤੁਹਾਨੂੰ। ਇਹ ਇਦਾਂ ਦੀ ਲਾਈਨ ਲੱਗੀ ਪਈ ਆ ਜੀ। ਬਹੁਤ ਬੰਦੇ ਨੇ ਜਿਨ੍ਹਾਂ ਨੂੰ ਹਲੇ ਮੈਂ ਭੁੱਲ ਰਿਹਾ ਹੁਣ, ਕਈ ਮੇਨ ਮੇਨ ਵੀ ਬੰਦੇ। ਹਲੇ ਜਿਹੜੇ ਮੇਨ ਬੰਦੇ, ਮੇਰੀ ਲੜਾਈ ਤਾਂ ਮੇਨ ਜਿਹੜੇ ਟਾਹਣੇ ਆ ਇਹਨਾਂ ਨਾਲ ਆ, ਜਾਂ ਫਿਰ ਜੜ੍ਹਾਂ ਨਾਲ ਆ ਮੇਰੀ ਲੜਾਈ, ਇਹਨਾਂ ਨਾਲ ਥੋੜ੍ਹੀ ਆ। ਮਜਬੂਰੀ 'ਚ ਮੈਨੂੰ ਦੱਸਣਾ ਪੈ ਗਿਆ। ਹੁਣ ਗੱਲ ਕਰੀਏ ਸਮਰੇ ਦੀ। ਸਮਰਾ ਭਾਈ ਸਾਹਿਬ ਉਹ ਆ ਜਿਹਨੇ ਪਹਿਲਾਂ ਸਿੱਧੂ ਮੂਸੇਵਾਲੇ ਦੇ ਮਰਦਿਆਂ, ਦੀਪ ਸਿੱਧੂ ਦੇ ਮਰਦਿਆਂ ਉਹਦੇ ਫੈਨ ਕੈਚ ਕੀਤੇ ਸਾਰੇ, ਉਹਨਾਂ ਨੂੰ ਹਾੜੇ ਪਾਏ, ਉਹਨਾਂ ਨੂੰ ਐਦਾਂ ਇਮੋਸ਼ਨਲ ਕਰਤਾ ਕਿ ਮੈਂ ਉਹਦੇ ਕਰਕੇ ਉੱਠਿਆ, ਨਹੀਂ ਮੈਂ ਬੋਲਣਾ ਨਹੀਂ ਸੀ, ਮੇਰਾ ਟਾਈਮ ਹੋ ਚੱਲਾ, ਮੈਂ ਬੋਲਣਾ ਨਹੀਂ ਸੀ, ਮੈਂ ਤਾਂ ਕਰਨ ਲੱਗਾ। ਉਹ ਸਾਰੇ ਅੰਦਰ ਖਾਤੇ ਬੰਦੇ ਨਾਲ ਜੁੜ ਗਏ। ਇਹਨੇ ਕਿੱਦਾਂ ਕਿੱਦਾਂ ਵਰਤੇ, ਲੋਕਾਂ ਦੇ ਨਿਆਣੇ ਘਰੀਂ ਬੈਠੇ ਆ, ਉਹਨੇ ਵਿਚਾਰਿਆਂ ਨੇ ਫੀਸਾਂ ਵਰਤ ਲਈਆਂ। ਕਿਉਂ? ਕਿਉਂਕਿ ਜਦੋਂ ਇਹਨੇ ਕਿਸੇ ਬੰਦੇ ਨੂੰ ਕਿਹਾ, ਉਹ ਆਪਣੀ ਗੱਡੀ ਲੈ ਕੇ ਭੱਜ ਲਿਆ। ਅੱਛਾ, ਤੇਰੀ ਘਰ ਵਾਲੀ ਕੀ ਕਰਦੀ ਆ? ਸਮਰਾ ਪੁੱਛਿਆ ਕਰੇ, ਘਰ ਵਾਲੀ ਐਂ ਕਰਦੀ, ਉਹ ਤਾਂ ਅਨਪੜ੍ਹ ਆ। ਨਹੀਂ ਨਹੀਂ, ਉਹਨੂੰ ਵੀ ਨਾਲ ਲੈ ਕੇ ਜਾ, ਦੋਹਾਂ ਮੈਂ ਕਰ ਦੇਣਾ ਤੁਹਾਡਾ, 1,60,000 ਤੁਹਾਡੇ ਆਊਗਾ ਹਰ ਮਹੀਨੇ ਘਰ 'ਚ। ਪਹਿਲੇ ਮਹੀਨੇ ਮੈਂ ਪੈਸੇ ਨਹੀਂ ਪਾ ਸਕਦਾ, ਸਮਝੋ ਮੇਰੀ ਗੱਲ। ਆਹ ਚੀਜ਼ਾਂ ਕਰਕੇ ਇਹਨੇ ਟੱਬਰ ਫਸਾਏ, ਪੂਰੇ ਪੂਰੇ ਟੱਬਰ ਫਸਾ ਲਏ। ਉਸ ਤੋਂ ਬਾਅਦ ਕਿੱਦਾਂ ਗੇਮ ਕੀਤੀ, ਤੁਸੀਂ ਪਬਲਿਕ ਨੂੰ ਨਾ, ਪੁਲਿਸ ਨੂੰ ਨਾ ਦੱਸਿਓ, ਆਹ ਨਾ ਕਰਿਓ, ਆਹ ਨਾ ਕਰਿਓ। ਇਹਦੀ ਕਹਾਣੀ ਹੁਣ ਅਗਲੀ ਵਾਰ ਪਾ ਦੂੰਗਾ ਜੀ, ਕਿਉਂਕਿ ਇੰਨੀ ਕੁ ਵੀਡੀਓ ਮੈਂ ਤਾਂ ਪਾਉਣਾ, ਲੋਕ ਨਹੀਂ ਤਾਂ ਲੰਬੀ ਦੇਖਦੇ ਨਹੀਂ। ਅਗਲੀ ਵੀਡੀਓ 'ਚ ਮਿਲਦੇ ਹਾਂ, ਮਿਹਰਬਾਨੀ, ਸ਼ੁਕਰੀਆ।